ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਦਾ ਬਠਿੰਡਾ ਵਿੱਚ ਕੀਤਾ ਗਿਆ ਵਿਰੋਧ। ਕਿਸਾਨ ਯੂਨੀਅਨ ਨੇ ਬੀਬੀ ਅੰਮ੍ਰਿਤਾ ਵੜਿੰਗ ਨੂੰ ਕੀਤੇ ਤਿੱਖੇ ਸਵਾਲ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਦਾ ਬਠਿੰਡਾ ਲੋਕ ਸਭਾ ਹਲਕੇ ਵਿੱਚ ਵਿਰੋਧ ਕਰਦਿਆਂ ਕਿਸਾਨ ਯੂਨੀਅਨ ਨੇ ਬੀਬੀ ਅੰਮ੍ਰਿਤਾ ਵੜਿੰਗ ਨੂੰ ਕੀਤੇ ਤਿੱਖੇ ਸਵਾਲ। ਸੂਝਵਾਨ ਲੋਕਾਂ ਅਤੇ ਸਿਆਸੀ ਆਗੂਆਂ ਸਮੇਤ ਇਸ ਰਵੱਈਏ ਤੇ ਇਤਰਾਜ਼ ਪ੍ਰਗਟਾਉਂਦਿਆਂ ਜ਼ਿਲ੍ਹਾ ਕਾਂਗਰਸ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਹਰਚਰਨ ਸਿੰਘ ਸੌਥਾ ਬਰਾੜ ਨੇ ਆਖਿਆ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਬਰਾੜ ਨੇ ਆਖਿਆ ਕਿ ਅੰਮ੍ਰਿਤਾ ਵੜਿੰਗ ਕਿਸੇ ਵੀ ਸੰਵਿਧਾਨਕ ਅਹੁਦੇ ਤੇ ਨਹੀਂ ਹੈ ਅਤੇ ਨਾ ਹੀ ਪਹਿਲਾਂ ਕਦੇ ਸੰਵਿਧਾਨਿਕ ਅਹੁਦੇ ਤੇ ਰਹੀ ਹੈ। ਆਸਰਾ ਫਾਊਂਡੇਸ਼ਨ ਨਾਂ ਦੀ ਇੱਕ ਸਮਾਜ ਸੇਵੀ ਸੰਸਥਾ ਚਲਾ ਰਹੀ ਬੀਬੀ ਅੰਮ੍ਰਿਤਾ ਵੜਿੰਗ ਪਿੰਡਾਂ ਵਿੱਚ ਲੋਕਾਂ ਦੇ ਦੁੱਖ ਤਕਲੀਫਾਂ ਜਾਂਚਣ ਵਾਸਤੇ ਪਹੁੰਚੀ ਸੀ, ਪਰੰਤੂ ਲੋਕਾਂ ਦਾ ਇਹ ਰਵੱਈਆ ਕਿਸੇ ਵੀ ਪੱਖ ਤੋਂ ਵਾਜਬ ਨਹੀਂ ਆਖਿਆ ਜਾ ਸਕਦਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਦੇਖ ਕੇ ਬੜਾ ਠੇਸ ਪਹੁੰਚੀ ਔਰ ਦੁੱਖ ਪਹੁੰਚਿਆ ਕਿ ਐਦਾਂ ਜੇ ਅਸੀਂ ਸਿਆਸੀ ਲੋਕ, ਜੇ ਕੋਈ ਵੀ ਤੁਹਾਡੇ ਦੁੱਖ ਤਕਲੀਫ ਜਾਂ ਕਿਤੇ ਮਿਲਣ ਜਾਂਦਾ ਹੈ ਤਾਂ ਅਸੀਂ ਉਹਨੂੰ ਐਂ ਸਵਾਲ ਕਰਾਂਗੇ ਜਾਂ ਉਹਨੂੰ ਕੋਈ ਬੋਲਾਂਗੇ ਤਾਂ ਫਿਰ ਕਿਸੇ ਦਾ ਹੌਸਲਾ ਨਹੀਂ ਪੈਣਾ, ਕਦੇ ਕਿਸੇ ਨੇ ਕਿਸੇ ਦਾ ਦੁੱਖ ਸੁੱਖ ਪੁੱਛਣ ਪਿੰਡਾਂ 'ਚ ਨਹੀਂ ਆਉਣਾ। ਫਿਰ ਉਹ ਇੱਕ ਮਹਿਲਾ ਹੈ, ਮਹਿਲਾ ਨਾਲ ਇਹ ਜਿਹਾ ਵਿਵਹਾਰ ਕਰਨਾ ਮੈਂ ਕਹਿੰਦਾ ਕਿਸੇ ਵੀ ਸੰਗਠਨ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਔਰ ਉਹ ਕਿਸੇ ਸੰਵਿਧਾਨਕ ਅਹੁਦੇ 'ਤੇ ਨਹੀਂ ਰਹੀ, ਉਹ ਸਿਰਫ ਇੱਕ ਦੁੱਖ ਤਕਲੀਫਾਂ ਸੁਣਨ ਗਈ ਹੈ, ਲੋਕਾਂ ਨੂੰ ਪਿਆਰ ਕਰਕੇ ਮਿਲਣ ਗਈ ਹੈ। ਉਹ ਇੱਕ ਫਾਊਂਡੇਸ਼ਨ ਚਲਾਉਂਦੀ ਹੈ, ਉਹਦੇ 'ਚ ਉਹ ਫਾਊਂਡੇਸ਼ਨ 'ਚ ਕਿਤੇ ਨਾ ਕਿਤੇ ਐਨਕਾਂ, ਅੱਖਾਂ ਉੱਖਾਂ ਦਾ ਕੈਂਪ ਕੁੰਪ ਲਾਉਣੇ ਜਾਂ ਕਿਤੇ ਨਾ ਕਿਸੇ ਕਿਸੇ ਗਰੀਬ ਭਰਾ ਦੇ, ਕਿਸੇ ਆਮ ਹਮਦਰਦਾਂ ਦੇ ਦੁੱਖ ਸੁੱਖ 'ਚ ਆਉਣਾ, ਇੱਦਾਂ ਤਾਂ ਕਿਸੇ ਨੇ ਦੁੱਖ ਸੁੱਖ 'ਚ ਕਦੇ ਆਉਣਾ ਨਹੀਂ। ਫਿਰ ਅਸੀਂ ਲੋਕਾਂ ਨੂੰ ਐਂ ਭਜਾ ਲਾਂਗੇ, ਕਦੇ ਕਿਸੇ ਨੇ ਆਉਣਾ ਨਹੀਂ। ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਇਸ ਗੱਲ ਨਾਲ ਮੇਰੇ ਤਾਂ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਮੈਂ ਸਮਝਦਾ ਜਿਹੜੇ ਸੂਝਵਾਨ ਲੋਕ ਹੈ ਜਾਂ ਸਮਝਦਾਰ ਲੋਕ ਹੈ, ਉਹਨਾਂ ਨੂੰ ਵੀ ਇਹ ਗੱਲ ਨੂੰ ਚੰਗਾ ਨਹੀਂ ਸਮਝਿਆ ਗਿਆ ਹੋਵੇਗਾ। ਅਗਰ ਇਹ ਜਿਹੀਆਂ ਆਪਾਂ ਹਰਕਤਾਂ ਕਰਦੇ ਰਵਾਂਗੇ, ਇਸੇ ਕਰਕੇ ਤਾਂ ਪੰਜਾਬ ਦਾ ਨੁਕਸਾਨ ਹੋ ਰਿਹਾ, ਇਸੇ ਕਰਕੇ ਹੀ ਅਸੀਂ ਪਿੱਛੇ ਜਾ ਰਹੇ ਹਾਂ। ਸਾਡੀ ਕਿਸੇ ਨੇ ਸਾਰ ਨਹੀਂ ਲੈਣ ਆਇਆ ਕਰਨੀ। ਇਹ ਹੌਸਲਾ ਕੱਢ ਕੇ ਜੋ ਪਿੰਡਾਂ 'ਚ ਜਾਂ ਨਗਰਾਂ 'ਚ ਜਾਂ ਕਿਸੇ ਭੈਣ ਭਰਾਵਾਂ ਦੇ ਦੁੱਖ ਸੁੱਖ 'ਚ ਕੋਈ ਵਿਅਕਤੀ ਜਾਂਦਾ ਸਾਰ ਲੈਣ, ਦੁੱਖ ਸੁੱਖ ਵੰਡਾਉਣ ਜਾਂਦਾ ਹੈ, ਉਹਨਾਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ। ਉਹ ਉੱਥੋਂ ਇਹ ਜਿਹਾ ਸੰਦੇਸ਼ ਲੈ ਕੇ ਆਉਂਦੇ ਆ ਕਿ ਸਾਨੂੰ ਨਹੀਂ ਆਉਣਾ ਚਾਹੀਦਾ ਸੀ। ਜੇ ਐਂ ਹੀ ਆਪਾਂ ਆਏ ਗਏ ਦੀ ਕਿਸੇ ਦੀ ਇੱਜ਼ਤ ਮਾਨ ਨਹੀਂ ਰੱਖਾਂਗੇ, ਆਓ ਭਗਤ ਨਹੀਂ ਕਵਾਂਗੇ, ਤਾਂ ਕਦੇ ਕਿਸੇ ਨੇ ਸਾਡੇ ਦੁੱਖ ਸੁੱਖ 'ਚ ਸ਼ਰੀਕ ਨਹੀਂ ਹੋਣਾ। ਔਰ ਮੈਂ ਤਾਂ ਕਹਿੰਦਾ ਅੰਮ੍ਰਿਤਾ ਇੱਕ ਲੜਕੀ ਹੈ ਔਰ ਇੱਕ ਮਹਿਲਾ ਹੈ। ਮਹਿਲਾ ਦਾ ਤਾਂ ਜਿਹੜਾ ਪਿੰਡਾਂ 'ਚ ਜਾ ਕੇ ਦੁੱਖ ਸੁੱਖ 'ਚ, ਮਤਲਬ ਕਿੰਨੀਆਂ ਕੁ ਮਹਿਲਾਵਾਂ ਸਾਡੇ ਘਰਾਂ 'ਚੋਂ ਬਾਹਰ ਜਾ ਕੇ ਪਿੰਡਾਂ 'ਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਮਨਾਉਂਦੀਆਂ ਹੈ। ਮੈਂ ਕਹਿੰਦਾ ਉਹਦੀ ਹਿੰਮਤ ਹੈ ਲੜਕੀ ਦੀ ਇਸ ਗੱਲ ਦੀ ਕਿ ਉਹ ਇੱਕ ਮਹਿਲਾ ਹੋਣ ਦੇ ਨਾਤੇ, ਚਾਹੇ ਉਹ ਇੱਕ ਸਿਆਸੀ ਪਰਿਵਾਰ 'ਚੋਂ ਹੈ, ਮਤਲਬ ਉਹਨੇ ਕੋਈ ਸੰਵਿਧਾਨਕ ਨਾ ਉਹਨੂੰ ਕੋਈ ਜੇ ਉਹਨੂੰ ਟਿਕਟ ਮਿਲੀ ਹੈ, ਸਿਰਫ ਜੇ ਕੋਈ ਕਿਸੇ ਨੂੰ ਮਿਲਣ ਜਾਂਦਾ ਰਹਿੰਦਾ ਹੈ ਅਤੇ ਆਪਾਂ ਉਹਨੂੰ ਸਵਾਲ ਕਰਦੇ ਹਾਂ, ਕੀ ਸਵਾਲਾਂ ਦਾ ਜਵਾਬ ਦੇਵੇਗਾ? ਔਰ ਮੈਂ ਸਮਝਦਾ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਮੈਨੂੰ ਤਾਂ ਇਹ ਅੱਛਾ ਨਹੀਂ ਲੱਗਿਆ। ਅੱਗੇ ਤੋਂ ਮੈਂ ਸਾਰੀ ਸਾਧ ਸੰਗਤ 'ਤੇ ਬੇਨਤੀ ਕਰਦਾ ਕਿ ਖਾਸ ਕਰਕੇ ਮਹਿਲਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹ ਹਿੰਮਤ ਕਰਕੇ ਜੇ ਆਪਣੇ ਕੋਲੇ ਮਿਲਣ, ਦੁੱਖ ਸੁੱਖ ਸੁਣਨ ਆਉਂਦੀਆਂ ਹੈ, ਤਾਂ ਉਹਨਾਂ ਦੀ ਇੱਜ਼ਤ ਮਾਣ ਕਰਕੇ ਉਹਨਾਂ ਦਾ ਹੌਸਲਾ ਢਾਉਣਾ ਨਹੀਂ ਚਾਹੀਦਾ, ਹੌਸਲਾ ਬੁਲੰਦ ਕਰਨਾ ਚਾਹੀਦਾ। ਇਹ ਗੱਲ ਸਭ ਨੂੰ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਅੱਛੀ ਗੱਲ ਮੈਨੂੰ ਤਾਂ ਨਹੀਂ ਲੱਗੀ, ਮੈਂ ਸਮਝਦਾ ਸਭ ਨੂੰ ਨਹੀਂ ਚੰਗੀ ਲੱਗੀ ਹੋਏਗੀ ਗੱਲ। ਤੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਟੀ ਵੀ ਚੈਨਲ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਆਪਾਂ ਸਾਰਿਆਂ ਦਾ, ਜੋ ਵੀ ਸਾਡੇ ਕੋਈ ਵੀ ਕਿਸੇ ਵੀ ਪਾਰਟੀ ਦਾ ਬੰਦਾ ਆਉਂਦਾ, ਕੋਈ ਨੁਮਾਇੰਦਾ ਆਉਂਦਾ, ਕਿਸੇ ਸੰਸਥਾ ਦਾ ਬੰਦਾ ਆਉਂਦਾ, ਕੋਈ ਸਮਾਜ ਸੇਵਕ ਆਉਂਦਾ, ਅਗਰ ਉਹ ਆਉਂਦਾ ਤਾਂ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਕੇ, ਨਾ ਕਿ ਆਪਾਂ ਸ਼ਿਕਾਇਤਾਂ ਕਰੀਏ ਜਾਂ ਉਹਨਾਂ ਨੂੰ ਸਵਾਲ ਕਰੀਏ। ਸਵਾਲ ਕਰਨਾ ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਕਿਸੇ ਨੇ ਹੌਸਲਾ ਨਹੀਂ ਕਰਨਾ। ਤਾਂ ਜਦੋਂ ਹਿੰਮਤ ਕਰਕੇ ਕੋਈ ਆਉਂਦਾ, ਖਾਸ ਕਰਕੇ ਮਹਿਲਾਵਾਂ ਸਾਡੀਆਂ, ਤੇ ਉਹਨਾਂ ਦਾ ਆਦਰ ਮਾਣ ਸਤਿਕਾਰ ਸਾਨੂੰ ਕਰਨਾ ਚਾਹੀਦਾ ਹੈ।
ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਵਿਸ਼ੇਸ਼ ਰਿਪੋਰਟ।